ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਮੇਰੇ ਸਮਾਂ ਹੋਇਆ ਜੀ ਅੱਠ ਵੱਜ ਕੇ ਤਿੰਨ ਮਿੰਟ ਰਾਤ ਦੇ ਕਹਿ ਲਓ, ਹਨਾ। ਹਾਂਜੀ, ਤੇ ਦੇਖਣ ਨੂੰ ਤੇ ਇਸ ਤਰ੍ਹਾਂ ਲੱਗਣ ਡਿਆ ਜਿਸ ਤਰ੍ਹਾਂ ਨਾ ਦਸ ਬਾਰਾਂ ਰਾਤ ਦੇ ਵੱਜੇ ਹੁੰਦੇ, ਅੱਧੀ ਰਾਤ ਹੋਈ ਹੁੰਦੀ। ਤੁਸੀਂ ਵੀ ਦੇਖ ਸਕਦੇ ਹੋ, ਪਰ ਲਾਈਟਾਂ ਲੂਟਾਂ ਹੋਣ ਕਰਕੇ ਨਾ ਇੰਨਾ ਮਹਿਸੂਸ ਨਹੀਂ ਹੋਣ ਡਿਆ, ਪਰ ਛੋਟੇ ਦਿਨ ਹੋਣ ਕਰਕੇ ਨਾ ਲੱਗਣ ਡਿਆ। ਤੇ ਆ ਪਹਿਲਾ ਮੀਂਹ ਸ਼ੁਰੂ ਕਹਿ ਸਕਦੇ ਹਾਂ, ਸ਼ਾਇਦ ਅੱਗੇ ਵੀ ਪਿਆ ਹੋਊਗਾ ਤੇ ਮੈਨੂੰ ਚੇਤਾ ਨਹੀਂ, ਪਰ ਠੰਡ ਜਦੋਂ ਕਦੀ ਸ਼ੁਰੂ ਹੋਈ, ਠੰਡ ਦਾ ਇਹ ਪਹਿਲਾ ਮੀਂਹ ਪਿਆ, ਰਾਤ ਦਾ ਪੈਣ ਡਿਆ। ਤੇ ਅੱਜ ਵੀ ਕਦੀ ਪੈ ਜਾਂਦਾ, ਕਦੀ ਹਟ ਜਾਂਦਾ। ਤੇ ਹੁਣ ਵੀ ਵੈਸੇ ਤਾਂ ਮੈਂ ਛਤਰੀ ਲੈ ਕੇ ਆਈ ਹਾਂ, ਦੇਖੋ ਕਿੱਡੀ ਵੱਡੀ, ਕਾਫੀ ਵੱਡੀ ਛਤੜੀ ਆ। ਕਈ ਛਤੜੀ ਕਹਿੰਦੇ, ਕਈ ਛਤਰੀ ਕਹਿੰਦੇ, ਮੇਰੇ ਹਿਸਾਬ ਤੇ ਛਤਰੀ ਆ। ਹਾਂਜੀ, ਚਲੋ ਜੋ ਵੀ। ਤੇ ਮੈਂ ਕਿਹਾ ਚਲੋ ਤੁਰ ਕੇ ਆਉਂਦੇ ਹਾਂ, ਪਰ ਮੈਨੂੰ ਦਿਸਦਾ ਨਹੀਂ ਹੈਗਾ, ਨਾ ਮਹਿਸੂਸ ਹੁੰਦਾ। ਤੇ ਮੈਂ ਕਿਹਾ ਹੁਣ ਛਤਰੀ ਕਰ ਦਿੰਦੇ ਹਾਂ ਬੰਦ, ਕਿਉਂਕਿ ਹੱਥ 'ਚ ਫੜਨੀ ਖੋਲ੍ਹ ਕੇ ਔਖੀ ਥੋੜ੍ਹੀ ਜਿਹੀ, ਬੰਦ ਕਰਕੇ ਫੜਨੀ ਮੇਰੇ ਹਿਸਾਬ 'ਤੇ ਥੋੜ੍ਹੀ ਸੌਖੀ ਹੋ ਜਾਂਦੀ। ਤੇ ਬਸ ਜੀ, ਆ ਮੇਰਾ ਤੀਸਰਾ ਦਿਨ ਅੱਜ ਲਗਾਤਾਰ ਤੁਰਨ ਵਾਸਤੇ। ਤੇ ਧੰਨਵਾਦ ਮੇਰਾ ਆਪਣੇ ਆਪ ਦਾ ਕਿ ਮੈਂ ਤੁਰਨ ਆਈ, ਅੱਜ ਵੀ ਆਈ, ਕੱਲ੍ਹ ਵੀ ਆਈ, ਪਰਸੋਂ ਵੀ। ਪਰ ਘਰੋਂ ਟਾਈਮ ਕੱਢਣਾ ਬੜਾ ਔਖਾ, ਸਮਾਂ ਕੱਢਣਾ। ਸਤਿ ਸ਼੍ਰੀ ਅਕਾਲ ਜੀ, ਕਿਸ ਤਰ੍ਹਾਂ ਹਾਲ ਚਾਲ ਨੇ, ਕੀ ਕਰਦੇ ਹੋ? ਤੇ ਤੁਸੀਂ ਕਿੱਥੋਂ ਬੋਲਣ ਡਏ ਹੋ? ਜੇ ਤੇ ਤੁਸੀਂ ਇੰਡੀਆ ਤੋਂ ਤਾਂ ਤੁਹਾਡੇ ਦਿਨ ਚੜ੍ਹਿਆ, ਸਾਡੇ ਪਈ ਰਾਤ। ਅੱਠ ਵਜੇ ਨੇ, ਅੱਠ ਵੱਜ ਕੇ ਪੰਜ ਮਿੰਟ ਹੋ ਗਏ। ਤੁਹਾਨੂੰ ਹਨੇਰ ਕੁੱਪ ਜਿਹਾ ਦਿਖਦਾ ਹੋਊ ਜਿੱਥੇ ਲਾਈਟਾਂ ਨਹੀਂ ਦਿਖਣ ਡਈਆਂ, ਤੇ ਗਿੱਲੀ ਸੜਕ ਵੀ ਦਿਸਣ ਡਈ ਆ। ਪੰਜਾਬ ਬਠਿੰਡਾ, ਓਕੇ, ਧੰਨਵਾਦ ਤੁਸੀਂ ਬਠਿੰਡੇ ਵਾਲਿਓ, ਗਰੀਬਾਂ ਦੀ ਲਾਈਵ ਵਿੱਚ ਆਏ ਹੋ। ਅੱਛਾ ਜੀ, ਹਾਂ, ਸਾਡੇ ਨਾ ਛੇਆਂ ਕੁ ਮਹੀਨਿਆਂ ਬਾਅਦ ਟਾਈਮ ਚੇਂਜ ਹੋ ਜਾਂਦਾ, ਕਦੀ ਘੜੀਆਂ ਪਿੱਛੇ ਹੋ ਜਾਂਦੀਆਂ, ਕਦੀ ਅੱਗੇ। ਹੁਣ ਪਿੱਛੇ ਹੋਈਆਂ ਕਰਕੇ ਨਾ ਦਿਨ ਰਾਤ ਦਾ ਤਾਂ ਫਰਕ ਹੈਗਾ, ਹੁਣ ਡੇਢ ਘੰਟੇ ਦਾ ਫਰਕ ਪੈ ਗਿਆ। ਪਹਿਲਾਂ ਅੱਧੇ ਕੁ ਘੰਟੇ ਦਾ ਹੁੰਦਾ ਸੀਗਾ ਤੇ ਅੰਦਾਜ਼ਾ ਜਿਹਾ ਲੱਗ ਜਾਂਦਾ ਸੀ, ਹੁਣ ਫਿਰ ਭੁਲੇਖਾ ਜਿਹਾ ਪੈ ਜਾਂਦਾ। ਤੇ ਹੈਗੇ ਹੀ ਆ, ਹੋਰ ਕੀ ਹੈ। ਜ਼ਰੂਰੀ ਤਾਂ ਨਹੀਂ ਹੁੰਦਾ ਜਿਹੜੇ ਬਾਹਰ ਬੈਠੇ ਆ ਤਾਂ ਉਹ ਬੜੇ ਅਮੀਰ ਹੀ ਹੁੰਦੇ, ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ, ਇਹ ਗਲਤ ਫੈਮਿਲੀ ਹੁੰਦੀ ਆ। ਆ ਦੇਖੋ ਘਰਾਂ ਦੇ ਮੂਹਰੇ ਪਾਰਕ।
ਅੱਛਾ ਜੀ, ਮਾਫ ਮਾਫੀ ਉਹਦੇ ਲਈ, ਕਿਉਂਕਿ ਕਈ ਵਾਰੀ ਆਪਾਂ ਤੁਰੀਦਾ ਹਨਾ ਤੇ ਤੁਰਨ ਵੱਲੇ ਧਿਆਨ ਹੁੰਦਾ ਤੇ ਫਿਰ ਕਈ ਵਾਰੀ ਇੱਦਾਂ ਗੱਲਾਂ ਕਰਨ ਲੱਗ ਜਾਈਦਾ ਜਿਸ ਤਰ੍ਹਾਂ ਨਾ ਚਾਬੀ ਦੇ ਕੇ ਛੱਡੇ ਹੋਈਦਾ, ਇਹ ਹੋ ਸਕਦਾ ਹਨਾ। ਹਾਂਜੀ, ਤੇ ਧੰਨਵਾਦ ਸਾਰਿਆਂ ਦਾ ਜਿਹੜੇ ਮੇਰੀ ਲਾਈਵ 'ਚ ਆਏ, ਜਿਨ੍ਹਾਂ ਨੇ ਕਮੈਂਟ ਕੀਤਾ ਉਹਨਾਂ ਦਾ ਵੀ, ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ, ਜਿਨ੍ਹਾਂ ਨੇ ਲਾਈਕਸ ਦਿੱਤੇ ਉਹਨਾਂ ਦਾ ਵੀ, ਜਿਨ੍ਹਾਂ ਨੇ ਨਹੀਂ ਦਿੱਤੇ ਉਹਨਾਂ ਦਾ ਵੀ, ਹੈ ਨਾ ਜੀ। ਸਮਾਂ ਕੱਢ ਕੇ ਆਉਣਾ ਸੌਖਾ ਕੰਮ ਨਹੀਂ ਹੁੰਦਾ। ਤੇ ਬਾ ਹਾਂ, ਜੇ ਮੈਂ ਇੰਡੀਆ ਹੁੰਦੀ ਮੈਂ ਵੀ ਇਹ ਸੋਚਦੀ, ਕਿਉਂਕਿ ਜਦੋਂ ਆਪਾਂ ਬਾਹਰਲੇ ਮੁਲਕਾਂ 'ਚ ਰਹਿੰਦੇ ਹਾਂ ਨਾ, ਬਿਲਵਤੀਆਂ ਨਹੀਂ ਸਾਹ ਲੈਣ ਦਿੰਦੇ। ਹੁਣ ਇੱਕ ਘਰ ਹੀ ਖਰੀਦਣਾ ਹੋਵੇ, ਭਾਵੇਂ ਇਸ ਤਰ੍ਹਾਂ ਦਾ ਛੋਟਾ ਜਿਹਾ ਖਰੀਦਣਾ ਹੋਵੇ, ਚਾਹੇ ਇਸ ਤਰ੍ਹਾਂ ਦਾ ਵੱਡਾ, ਇਹ ਘਰ ਦੀ ਕੀਮਤ ਅੱਜ ਕੱਲ੍ਹ ਹੈਗੀ ਜੀ ਸਾਢੇ ਛੇ ਲੱਖ ਸੈ। ਮੇਰਾ ਐਸਟੀਮੇਟ ਅੰਦਾਜ਼ਾ ਗਲਤ ਵੀ ਹੋ ਸਕਦੀ, ਵੱਧ ਘੱਟ ਵੀ ਹੋ ਸਕਦੀ ਆ। ਤੇ ਸਿਰ ਸਿਖਰਾਂ 'ਤੇ ਘਰਾਂ ਦੀਆਂ ਪ੍ਰਾਈਜ਼ਾਂ ਆ ਹਨਾ, ਜਿਹੜੇ ਵੀ ਘਰ ਲੈਂਦੇ ਤੀਹਾਂ ਸਾਲਾਂ ਦੀਆਂ ਕਿਸ਼ਤਾਂ ਵੱਜਦੀਆਂ, ਤੀਹ ਸਾਲ ਆਪਾਂ ਬੈਂਕ ਵਾਲਿਆਂ ਨੂੰ ਜਾਂ ਘਰ ਵਾਲਿਆਂ ਨੂੰ ਪੈਸੇ ਦੇਣੇ ਹੁੰਦੇ, ਉਨੱਤੀ ਸਾਲ ਦਿੱਤੇ, ਇੱਕ ਸਾਲ ਨਹੀਂ ਦਿੱਤੇ ਤੇ ਉਨੱਤੀਆਂ ਸਾਲਾਂ ਦੀਆਂ ਕਿਸ਼ਤਾਂ ਸਾਡੀਆਂ ਖੂਹ 'ਚ ਪੈ ਗਈਆਂ। ਕਾਰਾਂ ਕੂਰਾਂ ਜੋ ਵੀ ਲੈਣੀਆਂ ਤੇ ਉਹ ਵੀ ਕਿਸ਼ਤਾਂ ਦੇਈ ਜਾਓ ਚੌਂ ਪੰਜਾਂ ਸਾਲਾਂ ਦੀਆਂ, ਫਿਰ ਤੁਹਾਡੀ ਆਪਣੀ ਚੀਜ਼ ਬਣਦੀ। ਕਿਉਂ ਬਾਹਰਲੇ ਮੁਲਕਾਂ ਹਰੇਕ ਚੀਜ਼ ਤਾਂ ਮੁੱਲ ਦੀ ਹੁੰਦੀ ਆ ਹਨਾ। ਆਹ ਦੇਖ ਲਓ ਜੀ, ਪਾਰਕ ਦੇ ਵਿੱਚ ਕੂੜਾ ਸਿੱਟਣ ਵਾਲਾ ਵੀ ਆ, ਆ ਬੈਠਣੇ ਨੂੰ ਆ, ਪਰ ਹੁਣ ਮੀਂਹ ਕਰਕੇ ਗਿੱਲੇ ਹੋਏ ਪਏ ਆ। ਤੇ ਪੱਤੇ ਝੜਨ ਦਾ ਵੀ ਮੌਸਮ ਆ, ਜਿਹਨੂੰ ਅੰਗਰੇਜ਼ੀ 'ਚ ਤਾਂ ਫਾਲ ਕਹਿੰਦੇ ਤੇ ਪੰਜਾਬੀ ਵਿੱਚ ਸ਼ਾਇਦ ਫਾਲ ਪੱਤਝੜ ਕਹਿੰਦੇ ਸ਼ਾਇਦ, ਹਨਾ। ਤੇ ਤੁਰਨ ਵਾਲੀ ਇਹ ਪਾਰਕ ਵੀ ਭਰੀ ਪਈ, ਇੱਕ ਉੱਧਰ ਬੈਂਚ ਲਾਇਆ ਉਹਨਾਂ ਨੇ ਤੇ ਕੂੜੇ ਵਾਲਾ ਰੱਖਿਆ ਇੱਕ ਉੱਧਰ ਵੜਦਿਆਂ ਨੂੰ ਪਾਰਕ ਦੇ ਵਿੱਚ, ਤੇ ਇੱਕ ਇੱਥੇ ਥੋੜ੍ਹੇ ਜਿਹੇ ਥਾਂ ਛੱਡ ਕੇ। ਇਹ ਟੋਟੇ ਹੈਗੇ ਜੀ ਤੁਰਨ ਵਾਲੀ ਪਾਰਕ ਦੇ ਤਿੰਨ, ਸੜਕ ਦੇ ਆਲੇ ਦੁਆਲੇ ਇਹ ਪਾਰਕ ਬਣਾਈ ਘਰ ਘਰਾਂ ਦੇ ਲਾ ਘਰਾਂ ਦੇ ਲਾਗੇ ਜੀ। ਆਹ ਦਰਖਤ ਪਤਾ ਨਹੀਂ ਕਦੋਂ ਡਿੱਗ ਜਵੇ ਨਾ, ਇਹ ਭਾਰਾ, ਪਰਮਾਤਮਾ ਕਰੇ ਕਿਸੇ ਦੇ ਉੱਪਰ ਨਾ ਡਿੱਗੇ, ਅੱਗੋਂ ਪਿੱਛੋਂ ਡਿੱਗੇ ਜਦੋਂ ਕੋਈ ਨਾ ਹੀ ਹੋਵੇ ਹਨਾ। ਦਰਖਤ ਬਹੁਤ ਜ਼ਿਆਦਾ ਹੈਗੇ ਜਿਹੜੇ ਵਿੰਗੇ ਟੇਢੇ ਨੇ ਤੇ ਪਤਾ ਨਹੀਂ ਕਿੰਨਾ ਚਿਰ ਹੈਗੇ, ਕਿੰਨਾ ਚਿਰ ਨਹੀਂ, ਰੱਬ ਹੀ ਰਾਖਾ। ਤੇ ਹਾਂਜੀ, ਬਾਹਰ ਤੋਂ ਉਹਨਾਂ ਨੂੰ ਹੀ ਆਉਣਾ ਚਾਹੀਦਾ ਜੀ ਜਿਹੜੇ ਮਿਹਨਤਕਾਰ ਹੈਗੇ ਨੇ ਬੱਚੇ ਹਨਾ, ਜਿਹੜੇ ਤੇ ਵਿਹਲੀਆਂ ਖਾਣ ਗਿੱਝੇ ਆ, ਜਿਹੜੀ ਸ਼ੁੱਧ ਪੰਜਾਬੀ ਵਿੱਚ ਗੱਲ ਆ, ਮੰਮੀ ਦੇ ਹੱਥਾਂ ਦੀਆਂ ਪੱਕੀਆਂ ਖਾਣਾ ਚਾਹੁੰਦੇ, ਜਾਂ ਜਿਹਨਾਂ ਨੂੰ ਕੋਈ ਜਿਹੜੇ ਕੋਈ ਕੰਮ ਕਾਰ ਨਹੀਂ ਕਰਨਾ ਚਾਹੁੰਦੇ ਹਨਾ, ਜਿਹੜੇ ਮੰਜੇ 'ਤੇ ਸਾਰਾ ਕੁਛ ਭਾਲਦੇ ਆ, ਉਹਨਾਂ ਵਾਸਤੇ ਤਾਂ ਬਾਹਰਲੇ ਦੇਸ਼ ਨਹੀਂ ਚੰਗੇ ਹੈਗੇ। ਜਿਹੜੇ ਮਿਹਨਤਕਾਰ ਹੈਗੇ ਨੇ ਹਨਾ, ਵੀ ਅੱਠ ਅੱਠ ਦਸ ਦਸ ਘੰਟੇ ਲਗਾਤਾਰ ਕੰਮ ਕਰ ਸਕਦੇ ਨੇ, ਉਹੀ ਬਾਹਰ ਜਾਇਆ ਆਇਆ ਕਰੋ, ਹੈ ਨਾ। ਧੱਕੇ ਖਾ ਖਾ ਕੇ ਤੇ ਸਾਰੇ ਸਿੱਖ ਹੀ ਜਾਂਦੇ। ਇੱਕ ਆ ਦੇਖੋ ਕੂੜਾ ਪਾਉਣ ਵਾਲਾ, ਤਿੰਨ ਉੱਧਰ ਬੈਂਚ ਤੇ ਤਿੰਨ ਕੂੜਾ ਪਾਉਣ ਵਾਲੇ, ਇੱਕ ਉਹਨਾਂ ਨੇ ਇੱਥੇ ਰੱਖਿਆ। ਹਾਂਜੀ, ਇਹ ਇੱਕ ਟੋਟਾ ਖਤਮ ਹੋਣਾ, ਜਿਹੜੀਆਂ ਉਹ ਕਾਲੀਆਂ ਜਿਹੀ ਲਾਈਟਾਂ ਤੁਹਾਨੂੰ ਦਿਖਦੀਆਂ, ਉਹਨਾਂ ਤੋਂ ਬਾਅਦ ਨਾਲੇ ਸੜਕ ਸ਼ੁਰੂ ਹੋ ਜਾਂਦੀ ਆ। ਹਾਂਜੀ, ਉੱਧਰ ਵੀ ਸੜਕ ਸੀਗੀ ਲੰਘਣ ਵਾਸਤੇ ਸੱਜੇ ਖੱਬੇ, ਪਰ ਇੱਧਰੋਂ ਸਿਰਫ ਕਾਰਾਂ ਇੱਧਰ ਨੂੰ ਜਾ ਸਕਦੀਆਂ ਇਸ ਤਰ੍ਹਾਂ, ਅਤੇ ਪਿਛਲੇ ਪਾਸੇ ਵੀ ਸੜਕ ਹੈਗੀ ਆ, ਉੱਧਰੋਂ ਵੀ ਜਾ ਸਕਦੇ, ਇੱਧਰੋਂ ਬਸ ਐ ਨੂੰ ਜਾ ਸਕਦੀਆਂ, ਉੱਧਰੋਂ ਐ ਤਰ੍ਹਾਂ ਆ ਸਕਦੀਆਂ। ਪਤਾ ਨਹੀਂ ਹੁਣ ਤੁਹਾਨੂੰ ਸਮਝ ਲੱਗੀ ਹੋਣੀ ਜਾਂ ਨਹੀਂ। ਅਤੇ ਸਮਾਂ ਹੋ ਗਿਆ ਜੀ ਅੱਠ ਵੱਜ ਕੇ ਦਸ ਮਿੰਟ ਰਾਤ ਦੇ। ਅਤੇ ਜਿੱਥੇ ਨਹੀਂ ਲਾਈਟ ਜਗਦੀ ਉੱਧਰ ਦੇਖੋ, ਉੱਧਰ ਨਹੀਂ ਲਾਈਟਾਂ, ਉੱਧਰ ਹਨੇਰ ਘੁੱਪ ਜਿਹਾ ਲੱਗਣ ਡਿਆ। ਅੱਠ ਵਜੇ ਇਸ ਤਰ੍ਹਾਂ ਲੱਗਣ ਡਿਆ ਜਿਸ ਤਰ੍ਹਾਂ ਨਾ ਦਸ ਬਾਰਾਂ ਵੱਜ ਗਏ ਹੁੰਦੇ ਆ। ਮੈਂ ਕਿਹਾ ਚਲੋ ਮੈਂ ਆਈ ਹਾਂ, ਚਿੱਠੀਆਂ ਵੇਖ ਲੈ ਜਾਂਦੀ। ਹਾਂਜੀ ਜੀ, ਪਰਮਾਤਮਾ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਅਤੇ ਹਰੇਕ ਨੂੰ ਛੱਤ ਦੇਣ ਬਾਬਾ ਜੀ, ਹਰੇਕ ਨੂੰ ਰੋਟੀ ਪਾਣੀ ਦੇਣ, ਰੋਟੀ ਦੇਣ ਦੋ ਟੋ ਦੋ ਟਾਈਮ। ਅਤੇ ਪਰਮਾਤਮਾ ਕਰੇ ਕਦੀ ਵੀ ਕਿਸੇ ਦੀ ਸਿਹਤ ਢਿੱਲੀ ਨਾ ਹੋਵੇ। ਜੇ ਬਾਈ ਚਾਂਸ ਹੁੰਦੀ ਵੀ ਆ ਤਾਂ ਉਹਨਾਂ ਨੂੰ ਇੰਨਾ ਕੁ ਕਰਨ ਕਿ ਉਹ ਦਵਾਈ ਬੂਟੀ ਲੈਣ ਵਾਲੇ ਹੋਣ ਅਤੇ ਲੀੜਾ ਕੱਪੜਾ ਖਰੀਦਣ ਵਾਲੇ ਹੋਣ। ਹਰੇਕ ਨੂੰ ਪਰਮਾਤਮਾ ਛੱਤ ਦੇਵੇ। ਅਤੇ ਜਿਹੜੇ ਜਿੱਦਾਂ ਥੋੜ੍ਹੇ ਜਿਹੇ ਸਹਿੰਦੇ ਘਰੋਂ ਹੈਗੇ ਨੇ, ਅਤੇ ਕੋਸ਼ਿਸ਼ ਕਰਿਆ ਕਰੋ ਆਪਦੇ ਪਿੰਡ 'ਚ ਲੋੜਵੰਦਾਂ ਦੀ ਮਦਦ ਕਰਿਆ ਕਰੋ ਜਿੰਨੀ ਕੁ ਤੁਸੀਂ ਕਰ ਸਕਦੇ। ਸਬਜ਼ੀ ਪੱਤੇ ਦੀ ਹੋ ਗਈ, ਮਾੜਾ ਮੋਟਾ ਲੀੜੇ ਕੱਪੜੇ ਦੀ ਹੋ ਗਈ ਜਾਂ ਦਵਾਈ ਬੂਟੀ ਦੀ ਹੋ ਗਈ, ਇਸ ਤਰ੍ਹਾਂ ਦੀਆਂ ਚੀਜ਼ਾਂ। ਛੋਟਾ ਮੂੰਹ ਵੱਡੀਆਂ ਗੱਲਾਂ। ਮੈਂ ਕਿੱਥੋਂ ਆ ਜੀ? ਮੈਂ ਹੈਗੀ ਆ ਹਰੀਕੇ ਪੱਤਣ ਸੁਣਿਆ? ਪਹਿਲਾਂ ਸਾਡਾ ਜ਼ਿਲ੍ਹਾ ਹੁੰਦਾ ਸੀ ਅੰਮ੍ਰਿਤਸਰ, ਹੁਣ ਉਹੀ ਮੂੰਹ 'ਤੇ ਚੜ੍ਹਿਆ, ਬਾਅਦ 'ਚ ਸਾਡਾ ਜ਼ਿਲ੍ਹਾ ਬਣਾਤਾ ਜੀ ਤਰਨ ਤਾਰਨ। ਅਤੇ ਹਰੀਕੇ ਪੱਤਣ ਲਾਗੋਂ ਦੀ ਹਾਂ ਜੀ ਮੈਂ। ਹਾਂਜੀ, ਮੈਂ ਕਿਹਾ ਚਲੋ ਚਿੱਠੀਆਂ ਚਿੱਠੀਆਂ ਦੇਖ ਕੇ ਲਿਜਾਨੀ ਹਾਂ। ਹਨੇਰੇ ਵਿੱਚ ਚਾਬੀ ਦਾ ਵੀ ਨਹੀਂ ਪਤਾ ਲੱਗਦਾ। ਐਰਕੀ ਤਾਂ ਮੈਂ ਜਲਦੀ ਚਿੱਠੀਆਂ ਚੈੱਕ ਦੇਖ ਲਈਆਂ, ਨਹੀਂ ਤਾਂ ਹਫ਼ਤਾ ਹਫ਼ਤਾ ਦੋ ਦੋ ਹਫ਼ਤੇ ਮੈਂ ਦੇਖਦੀ ਨਹੀਂ ਚਿੱਠੀਆਂ, ਕਿਉਂਕਿ ਮੈਂ ਘਰੋਂ ਬਾਹਰ ਨਹੀਂ ਨਿਕਲਦੀ। ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਦੋ ਤਿੰਨ ਦਿਨ ਹੋ ਗਏ ਲਗਾਤਾਰ ਨਿਕਲਣ ਡਈ। ਅਤੇ ਮੈਂ ਕਿਹਾ ਚਲੋ ਆ ਜੀ ਮੇਲ ਦੀ ਚਾਬੀ।
ਤੇ ਆਹ ਹੈਗਾ ਜੀ ਡੱਬਾ ਚਿੱਠੀਆਂ ਵਾਲਾ, ਬਾਰਾਂ ਘਰਾਂ ਦੀਆਂ ਚਿੱਠੀਆਂ ਇਹਦੇ ਵਿੱਚ ਆਉਂਦੀਆਂ। ਇੱਕ ਉਹਨਾਂ ਨੇ ਥੱਲੇ ਵੱਡਾ ਜਿਹਾ ਡੱਬਾ ਵੱਡਾ ਜਿਹਾ ਡੱਬਾ ਬਣਾਇਆ, ਜੇ ਛੋਟਾ ਜਿਹਾ ਚਿੱਠੀ ਵੱਡੀ ਹੋਵੇ ਹੈ ਨਾ, ਲਿਫਾਫਾ ਉਹ ਪਾ ਸਕਦੇ, ਜਾਂ ਕੋਈ ਡੱਬਾ ਡੁੱਬਾ ਜਿਹਾ ਹੋਵੇ ਕਿਸੇ ਚੀਜ਼ ਵਾਲਾ, ਉਹ ਪਾ ਕੇ ਵਿੱਚ ਚਾਬੀ ਰੱਖ ਦਿੰਦੇ ਨੇ। ਜਿਹਦੀ ਮੇਲ ਹੁੰਦੀ ਨਹੀਂ ਹੁੰਦੀ ਆ, ਉਹਦੇ ਵਿੱਚ ਉਹ ਡੱਬੇ 'ਚ ਉਹਨਾਂ ਦੀ ਚਾਬੀ ਪਾ ਦਿੰਦੇ, ਫਿਰ ਉਹ ਅਗਲੇ ਕੱਢ ਦਿੰਦੇ ਨੇ। ਹਾਂਜੀ, ਤੇ ਮੈਨੂੰ ਲੱਗਦਾ ਮੈਂ ਦਸ ਕੁ ਮਿੰਟ ਤੁਰੀ, ਪੰਦਰਾਂ ਕੁ ਮਿੰਟ ਸ਼ਾਇਦ ਜੀ, ਦਸ ਪੰਦਰਾਂ। ਜਿਹੜੇ ਤਾਂ ਬਾਹਰ ਵਿਚਾਰੇ ਕੰਮ ਕੁੰਮ ਕਰਦੇ ਪੈਲੀਆਂ 'ਚ ਹੈ ਨਾ, ਉਹਨਾਂ ਵਾਸਤੇ ਤਾਂ ਮੀਂਹ ਨਹੀਂ ਚੰਗਾ, ਕਿਉਂਕਿ ਵਿਚਾਰਿਆਂ ਦੀਆਂ ਦਿਹਾੜੀਆਂ ਮਰਦੀਆਂ, ਬਿੱਲ ਬੱਤੀਆਂ ਤਾਂ ਹਰ ਰੋਜ਼ ਆਉਣੇ ਹੀ ਆ, ਵਿਚਾਰੇ ਕੰਮ ਕਰਨ ਜਾਂ ਨਾ ਕਰਨ। ਤੇ ਹੁਣ ਟਰੰਪ ਜੀ ਨੇ ਬੜਾ ਹੀ ਨੁਕਸਾਨ ਪਹੁੰਚਾਇਆ ਬਾਹਰਲੇ ਭੈਣਾਂ ਭਾਊਆਂ ਵਾਸਤੇ ਹੈ ਨਾ। ਤੇ ਚਲੋ ਜੀ, ਆਪਾਂ ਹਰੇਕ ਦਾ ਆਪਣਾ ਆਪਣਾ ਹੁੰਦਾ ਹੈ ਨਾ, ਕਿਸੇ ਨੂੰ ਗੱਲਾਂ ਕਰਨੀਆਂ ਜ਼ਿਆਦਾ ਆਉਂਦੀਆਂ, ਕਿਸੇ ਨੂੰ ਘੱਟ। ਤੇ ਜਿਹੜਾ ਟਰੰਪ ਹੈਗਾ ਉਹਦੀ ਗੱਲ ਮੈਂ ਕਰਨ ਡਈ ਸੀਗੀ, ਜਿਨ੍ਹਾਂ ਕੋਲੇ ਪੇਪਰ ਸੀਗਾ ਕਿ ਹਾਂਜੀ ਉਹ ਪੱਕੇ ਹੈ ਨਹੀਂ, ਪਰ ਉਹ ਕੰਮ ਕਰ ਸਕਦੇ ਆ, ਟਰੱਕ ਚਲਾ ਸਕਦੇ ਆ ਹੈ ਨਾ, ਜਿਹੜੇ ਪੱਕੇ ਨਹੀਂ ਗੇ ਉਹਨਾਂ ਨੂੰ ਉਹਨਾਂ ਨੇ ਸਿਰਫ ਕੰਮ ਕਰਨ ਵਾਸਤੇ ਪੇਪਰ ਦਿੱਤੇ ਸੀਗੇ, ਤੇ ਉਹ ਹੁਣ ਟਰੱਕਾਂ ਦੇ ਲਾਇਸੈਂਸ ਉਹਨਾਂ ਦੇ ਬੰਦ ਕਰ ਦਿੱਤੇ ਵਿਚਾਰਿਆਂ ਦੇ, ਜਿਨ੍ਹਾਂ ਦਾ ਘਰ, ਕਾਰਾਂ, ਗੱਡੀਆਂ ਸਭ ਦਾ ਪਤਾ ਕਹਿ ਸਕਦੇ ਵੀ ਸਾਰਾ ਹੀ ਖਰਚਾ ਟਰੱਕਾਂ ਦੀਆਂ ਕਮਾਈਆਂ ਤੋਂ ਵਿਚਾਰਿਆਂ ਦਾ ਚੱਲਦਾ ਸੀਗਾ, ਕਿਉਂਕਿ ਟਰੱਕ ਚਲਾਉਣਾ ਵੀ ਕਿਹੜਾ ਸੌਖਾ, ਦਸ ਦਸ ਬਾਰਾਂ ਬਾਰਾਂ ਘੰਟੇ ਹਰ ਰੋਜ਼ ਟਰੱਕ ਚਲਾਉਣਾ, ਸਿੱਧੇ ਦੇਖੀ ਜਾਣਾ ਹੈ ਨਾ, ਬਹੁਤ ਔਖਾ ਹੈ। ਕੋਈ ਵੀ ਕੰਮ ਬਹੁਤ ਔਖਾ, ਪਰ ਟਰੱਕ ਵੀ ਬਹੁਤ ਔਖਾ। ਤੇ ਉਹਨਾਂ ਦੇ ਲਾਇਸੈਂਸ ਕਰ ਦਿੱਤੇ ਬੰਦ, ਸਿਰਫ ਕਾਰ ਕਾਰ ਚਲਾ ਸਕਦੇ ਹੋ। ਪਤਾ ਨਹੀਂ ਉਹਨੂੰ ਕਿਹਨੇ ਮੱਤ ਦਿੱਤੀ ਪੁੱਠੀ ਇੱਦਾਂ ਦੀ ਹੈ ਨਾ, ਬੜਿਆਂ ਵਿਚਾਰਿਆਂ ਦੀ ਰੋਟੀ ਰੋਟੀਆਂ 'ਚ ਲੱਤ ਵੱਜੀ ਆ, ਬਹੁਤ ਨੁਕਸਾਨ ਆ। ਤੇ ਚਲੋ ਪਰਮਾਤਮਾ ਕਰੇ ਸਾਰਾ ਕੁਝ ਜਲਦੀ ਤੋਂ ਜਲਦੀ ਠੀਕ ਹੋ ਜੇ। ਜਿਹੜੇ ਲੱਛਣ ਲੱਗਣ ਡਏ, ਜਿਹੜੇ ਪੱਕੇ ਹੈਗੇ ਜਾਂ ਸਿਟੀਜ਼ਨ, ਉਹਨਾਂ ਦਾ ਵੀ ਔਖਾ ਹੈ ਨਾ। ਕਈ ਵਿਚਾਰੇ ਲੁਕ ਲੁਕ ਕੇ ਰਹਿਣ ਡਏ ਜਿਹੜੇ ਕੱਚੇ ਆ, ਕਈਆਂ ਨੂੰ ਫੜ ਫੜ ਕੇ ਚੜ੍ਹਾ ਵੀ ਦਿੱਤਾ। ਤੇ ਪਤਾ ਨਹੀਂ ਆਪਾਂ ਭਾਵੇਂ ਕੋਈ ਨਹੀਂ ਵੀ ਆਉਂਦਾ ਹੈ ਨਾ, ਫਿਰ ਵੀ ਆਪਾਂ ਤਾਂ ਅਰਦਾਸ ਬੇਨਤੀ ਕਰਦੇ ਹਾਂ, ਜਿਨ੍ਹਾਂ ਦੇ ਉਹ ਲਏ ਵਾ ਕੰਮ ਵਾਲੇ ਟਰੱਕ ਚਲਾਉਣ ਵਾਲੇ ਬੰਦ ਕੀਤੇ ਆ ਹੈ ਨਾ ਲਾਇਸੈਂਸ, ਪਰਮਾਤਮਾ ਕਰੇ ਉਹਨਾਂ ਦੇ ਲਾਇਸੈਂਸ ਵਿਚਾਰਿਆਂ ਦੇ ਚਾਲੂ ਹੋ ਜਾਣ, ਕਿਉਂਕਿ ਕਈਆਂ ਵਿਚਾਰਿਆਂ ਨੇ ਇੰਨੇ ਇੰਨੇ ਮਹਿੰਗੇ ਟਰੱਕ ਖਰੀਦੇ ਨੇ। ਮੇਰੇ ਹਿਸਾਬ 'ਤੇ ਇਸ ਟਾਈਮ 'ਤੇ ਸ਼ਾਇਦ ਦੋ ਲੱਖ ਦਾ ਟਰੱਕ ਹੁੰਦਾ, ਇਕੱਲਾ ਟਰੱਕ ਹੀ ਟਰੱਕ। ਮੇਰਾ ਐਸਟੀਮੇਟ ਆ, ਮੈਨੂੰ ਵੈਸੇ ਤਾਂ ਨਹੀਂ ਪਤਾ, ਅਤੇ ਸ਼ਾਇਦ ਪੰਜਾਹ ਹਜ਼ਾਰ ਤੱਕ, ਲੱਖ ਤੱਕ ਪਿੱਛੇ ਟਰੇਲਾ ਹੁੰਦਾ। ਅਤੇ ਪਤਾ ਨਹੀਂ ਇਹਨੇ ਜ਼ਿਆਦਾ ਹੀ ਤੜਥੱਲ ਜਿਹੀ ਮਚਾਈ ਆ। ਜਿਨ੍ਹਾਂ ਨੇ ਵੋਟਾਂ ਉਹਨੂੰ ਪਾਈਆਂ ਉਹਨਾਂ ਨੂੰ ਵੀ ਨਹੀਂ ਬਖਸ਼ਦਾ, ਜਿਨ੍ਹਾਂ ਨੇ ਇੰਨੇ ਇੰਨੇ ਸਾਲ ਵਿਚਾਰਿਆਂ ਨੇ ਟੈਕਸ ਦਿੱਤਾ ਉਹਨਾਂ ਨੂੰ ਨਹੀਂ ਬਖਸ਼ਦੇ। ਖੂਹ ਦੀ ਕਮਾਈ ਖੂਹ 'ਚ ਲਾਈ ਜਾਂਦੇ ਜਿਹੜੇ ਵਿਚਾਰੇ ਪਰਦੇਸੀ ਆ, ਹੈ ਨਾ। ਅਤੇ ਕੀ ਬੰਦਾ ਕਰੇ, ਕਿਸੇ ਪਾਸਿਓਂ ਨਹੀਂ ਖੁਸ਼ ਹੈਗਾ। ਅਤੇ ਚਲੋ ਆਪਾਂ ਤਾਂ ਇਹੀ ਕਹਿੰਦੇ ਪਰਮਾਤਮਾ ਸਰਬੱਤ ਦਾ ਭਲਾ ਕਰੇ, ਹੈ ਨਾ, ਕਿਸੇ ਪਾਸੇ ਆਪਣਾ ਵੀ ਕਰੇ। ਅਤੇ ਚੰਗਾ ਜੀ, ਹੁਣ ਮੈਂ ਥੋੜ੍ਹੇ ਜਿਹੇ ਮਿੰਟ ਲਾਈਵ ਹੋਈ ਹਾਂ, ਹੁਣ ਆਪਾਂ ਕਰਦੇ ਨੇ ਲਾਈਵ ਨੂੰ ਬੰਦ। ਅਤੇ ਕਿਉਂਕਿ ਮੈਂ ਇਕੱਲੀ ਕਿੰਨੀਆਂ ਕੁ ਗੱਲਾਂ ਕਰੀ ਜਾ, ਜੋ ਦਿਮਾਗ 'ਚ ਆਈ ਜਾਂਦੀ ਮੈਂ ਕਰੀ ਜਾਂਦੀ ਹਾਂ। ਅਤੇ ਮੀਂਹ ਪੈਣ ਡਿਆ, ਘਰੇ ਜਾਣ ਨੂੰ ਜੀਅ ਨਹੀਂ ਕਰਨ ਡਿਆ। ਅੱਜ ਮੈਨੂੰ ਸਿਰਫ ਸੋਲਾਂ ਮਿੰਟ ਹੋਏ ਘਰੋਂ ਬਾਹਰ ਨਿਕਲੀ ਨੂੰ, ਅਤੇ ਜੀਅ ਕਰਦਾ ਮੈਂ ਤੁਰੀ ਜਾਵਾਂ। ਜਦੋਂ ਮੀਂਹ ਪੈ ਕੇ ਹਟਦਾ ਕਿੰਨਾ ਸੋਹਣਾ ਮੌਸਮ ਆ ਹੋ ਜਾਂਦਾ, ਮੌਸਮ ਕਹਿ ਲਓ ਅਤੇ ਖੁਸ਼ਬੂ ਜਾਂ ਕਿੰਨੀ ਸੋਹਣੀ ਆਉਂਦੀ ਆ। ਮੈਨੂੰ ਜਿੰਨੇ ਕੁ ਸਮਝ ਆਉਂਦੀ ਮੈਂ ਬੋਲਣ ਤੇ ਡਈ ਹਾਂ, ਤੁਹਾਡੇ ਮੈਸੇਜ ਦਾ ਜਵਾਬ ਵੀ ਦਿੱਤਾ ਹੈ, ਹੈ ਨਾ। ਹਾਂਜੀ, ਪਰ ਕੀ ਪਤਾ ਟਰੰਪ ਨੂੰ ਕੀ ਆ, ਕਿਉਂਕਿ ਜਿਹੜੇ ਸੁਣਨ 'ਚ ਹੀ ਆਇਆ ਟਿਕਟੋਕ ਤੋਂ ਜਾਂ ਇੱਧਰੋਂ ਉੱਧਰੋਂ ਵੀਡੀਓ ਤੋਂ, ਜਿਹੜੇ ਨਵੇਂ ਆਉਂਦੇ ਆ, ਹੈ ਨਾ, ਗੁੱਸਾ ਨਾ ਕਰਿਓ, ਹੈ ਨਾ, ਜਿਹੜੇ ਯੰਗ ਬੱਚੇ ਆਉਂਦੇ, ਕੁੜੀਆਂ ਤੇ ਮੁੰਡੇ, ਚਲੋ ਕੁੜੀਆਂ ਸ਼ਾਇਦ ਘੱਟ ਹੋ ਸਕਦੀਆਂ, ਪਰ ਜਿਹੜੇ ਆ ਛੋਟੀ ਛੋਟੀ ਉਮਰ ਦੇ ਬਾਹਰ ਮੁੰਡੇ ਆਉਂਦੇ, ਉਹ ਬਾਹਰ ਆ ਕੇ ਨੁਕਸਾਨ ਬਹੁਤ ਕਰਦੇ ਨੇ। ਕਿਉਂਕਿ ਕਹਿ ਸਕਦੇ ਵੀ ਜਿੱਦਾਂ ਉਹ ਗੁੰਡਾਗਰਦੀ ਉਹ ਪੰਜਾਬ 'ਚ ਕਰਦੇ ਜਾਂ ਹਰਿਆਣੇ 'ਚ ਕਰਦੇ, ਜਿਹੜੇ ਵੀ ਜਿੱਥੋਂ ਹੁੰਦੇ, ਜਾਂ ਹੋ ਸਕਦਾ ਪਾਕਿਸਤਾਨ ਵਾਲੇ ਪਾਕਿਸਤਾਨ 'ਚ ਕਰਦੇ ਹਨ, ਉਹੀ ਉਹ ਕਰਦੇ ਨੇ ਬਾਹਰਲੇ ਮੁਲਕਾਂ ਵਿੱਚ। ਫਿਰ ਤੁਹਾਨੂੰ ਪਤਾ ਕਹਿੰਦੇ ਹੁੰਦੇ ਆ ਇੱਕ ਇਨਸਾਨ ਗਲਤੀ ਕਰੇ ਤਾਂ ਫਿਰ ਭੁਗਤਣੀ ਲੱਖਾਂ ਨੂੰ ਪੈਂਦੀ ਹੈ, ਉਹ ਹਿਸਾਬ ਕਹਿ ਸਕਦੇ ਹਾਂ। ਅਤੇ ਸੁਣਨ 'ਚ ਆਇਆ ਵੀ ਇੰਡੀਆ ਤੋਂ ਜਿਹੜੇ ਸਟੂਡੈਂਟ ਆਏ ਸੀਗੇ, ਉਹਨਾਂ ਨੇ ਨਿਊਯਾਰਕ ਵੱਲੇ ਤਿੰਨ ਘਰਾਂ ਨੂੰ ਅੱਗ ਲਾ ਦਿੱਤੀ। ਤੁਹਾਨੂੰ ਪਤਾ ਐਡਾ ਘਰ ਕਿਸੇ ਨੇ ਲੈਣਾ ਨਾ ਸਾਢੇ ਛੇ ਲੱਖ ਦਾ, ਇਹ ਘਰ ਵੀ ਕਾਫੀ ਸਾਲ ਪੁਰਾਣੇ ਆ, ਕੋਈ ਇਹ ਨਵਾਂ ਨਹੀਂ ਘਰ ਹੈਗਾ। ਉਹ ਗੱਲ ਵੱਖਰੀ ਹੈ ਕਿ ਇੱਥੇ ਬਾਹਰੋਂ ਘਰ ਖਰਾਬ ਨਹੀਂ ਹੁੰਦੇ ਹੈਗੇ, ਮੀਂਹ ਮੂੰਹ ਪੈ ਕੇ ਜਿਸ ਤਰ੍ਹਾਂ ਇੰਡੀਆ ਕਲਰ ਲੱਗ ਗਿਆ ਹੈ ਨਾ, ਜਾਂ ਬਾਹਰੋਂ ਖਰਾਬ ਹੋ ਗਏ ਹੈ ਨਾ, ਚੋ ਚਾ ਕੇ ਬਾਹਰੋਂ ਪਰਨਾਲੇ ਪਰਨੂਲੇ ਜਿਹੇ ਨਹੀਂ ਲਾਏ ਹੁੰਦੇ। ਅਤੇ ਵੀਹ ਪੱਚੀ ਸਾਲ ਇਹ ਘਰ ਪੁਰਾਣੇ ਆ ਜੀ, ਜਿਹੜੇ ਦੇਖਣ ਨੂੰ ਲੱਗਦੇ ਜਿਸ ਤਰ੍ਹਾਂ ਅੱਜ ਬਣਾਏ ਹੁੰਦੇ ਆ। ਤੇ ਹਾਂ, ਉਹਨਾਂ ਨੇ ਤਿੰਨਾਂ ਘਰਾਂ ਨੂੰ ਅੱਗ ਲਾ ਦਿੱਤੀ। ਦੱਸੋ, ਹੋ ਸਕਦਾ ਤਿੰਨਾਂ ਘਰਾਂ ਦੇ ਵਿੱਚ ਕੋਈ ਇਨਸਾਨ ਵੀ ਹੋਣਗੇ, ਕਿੰਨਾ ਸਮਾਨ ਹੁੰਦਾ, ਸਾਰੀ ਉਮਰ ਲੱਗ ਜਾਂਦੀ ਆ ਸਮਾਨ ਬਣਾਉਂਦਿਆਂ ਬਣਾਉਂਦਿਆਂ, ਹੈ ਨਾ। ਕਿਤੇ ਵੀ ਹੋਵੇ, ਹੈ ਨਾ, ਇੰਡੀਆ ਤੋਂ ਇੱਥੇ ਜਿਹੜੇ ਵਿਚਾਰੇ ਆਉਂਦੇ ਉਹ ਤਾਂ ਜ਼ੀਰੋ ਤੋਂ ਸ਼ੁਰੂ ਕਰਦੇ ਆ, ਹੈ ਨਾ। ਅਤੇ ਕੰਮ ਤੁਹਾਨੂੰ ਮਿਲੇ ਨਾ ਮਿਲੇ, ਬਿੱਲ ਬੱਤੀਆਂ ਤਾਂ ਤੁਹਾਨੂੰ ਹਰੇਕ ਮਹੀਨੇ ਤਾਰਨੇ ਹੀ ਪੈਣੇ। ਜਿਹੜਾ ਘਰ ਲਿਆਂਦਾ ਉਹਦੀਆਂ ਪੇਮੈਂਟਾਂ ਵੀ ਤਾਰਨੀਆਂ ਹੁੰਦੀਆਂ, ਅਤੇ ਜਿਹੜੀਆਂ ਕਾਰਾਂ ਕੂਰਾਂ ਜੋ ਫੋਨ ਦਾ ਬਿੱਲ, ਹੈ ਨਾ, ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਕਿੰਨੇ ਬਿੱਲ ਹੋ ਜਾਂਦੇ ਨੇ। ਅਤੇ ਆਹ ਜਿਹੜੀ ਪਾਰਕ ਘਰਾਂ ਦੇ ਮੂਹਰੇ, ਇਹਦਾ ਵੀ ਮੈਨੂੰ ਲੱਗਦਾ ਇਹਦਾ ਵੀ ਮੈਨੂੰ ਲੱਗਦਾ ਪੰਜਾਹ ਡਾਲਰ ਮੈਨੂੰ ਲੱਗਦਾ ਸਾਲ ਦੇ ਦੇਣੇ ਪੈਂਦੇ ਆ। ਹਾਂ, ਜਿੱਥੇ ਤੱਕ ਮੈਨੂੰ ਲੱਗਦਾ ਜਿਹੜਾ ਕੂੜਾ ਸਿੱਟਣ ਵਾਲਾ, ਕੂੜਾ ਭਾਵੇਂ ਸੜਕ 'ਤੇ ਢੋਲ ਰੱਖੀਏ ਨਾ ਰੱਖੀਏ, ਘਾਹ ਪਾਉਣ ਨੂੰ ਹਰਾ ਕੂੜੇ ਵਾਲਾ ਹੁੰਦਾ ਢੋਲ, ਰਸੋਈ ਦਾ ਬਾਥਰੂਮ ਦਾ ਕੂੜਾ ਪਾਉਣ ਨੂੰ ਕਾਲੇ ਰੰਗ ਦਾ, ਅਤੇ ਹੋਰ ਗੇਲਣਾ ਗੁਲਣਾ ਗੱਤੇ ਪਾਉਣ ਨੂੰ, ਪਲਾਸਟਿਕ ਪਾਉਣ ਨੂੰ ਅਤੇ ਇੱਦਾਂ ਦੀ ਚੀਜ਼ਾਂ ਪਾਉਣ ਨੂੰ ਨੀਲਾ ਕੂੜੇ ਵਾਲਾ। ਕੂੜੇ ਵਾਲਾ ਸੜਕ 'ਤੇ ਰੱਖੋ ਨਾ ਰੱਖੋ, ਤੁਹਾਨੂੰ ਪੰਜਾਹ ਡਾਲਰ ਕੂੜੇ ਵਾਲੇ ਦੇ ਦੇਣੇ ਪੈਣੇ। ਉਹਦਾ ਵੱਖਰੀਆਂ ਵੱਖਰੀਆਂ ਕੰਟਰੀਆਂ 'ਚ, ਦੇਸ਼ਾਂ 'ਚ ਵੱਖਰਾ ਵੱਖਰਾ ਹੋਵੇ, ਪਰ ਮੈਂ ਤਾਂ ਅਮਰੀਕਾ ਦਾ ਦੱਸਣ ਡਈ ਹਾਂ। ਹਾਂਜੀ, ਇਹ ਜਿਹੜੇ ਬਾਹਰ ਛੋਟੇ ਮੁਲਕਾਂ 'ਚ ਜਾਂ ਵੱਡੇ ਮੁਲਕਾਂ 'ਚ ਜਾਂਦੇ, ਜਦੋਂ ਆ ਜਾਣ, ਕੰਮ ਕਰਨ, ਬਿੱਲ ਬੱਤੀਆਂ ਤਾਰਨ, ਫਿਰ ਹੀ ਪਤਾ ਲੱਗਦਾ ਬਾਹਰਲਿਆਂ ਦੇਸ਼ਾਂ ਦਾ। ਇੰਡੀਆ 'ਚ ਬੈਠੇ ਨੂੰ ਹੁੰਦਾ ਵੀ ਬੜਾ ਘੁੰਮਦੇ ਫਿਰਦੇ, ਐਸ਼ੋ ਆਰਾਮ ਕਰਦੇ, ਇੱਦਾਂ ਦਾ ਕੁਛ ਨਹੀਂ ਹੁੰਦਾ। ਬਾਹਰ ਵੀ ਆਪਾਂ ਭਾਵੇਂ ਕਿੰਨੇ ਪੁਰਾਣੇ ਆਏ ਹੋਈਏ, ਫਿਰ ਵੀ ਆਪਾਂ ਸੋਚਦੇ ਹਾਂ ਵੀ ਕਿਹੜੀ ਸਸਤੀ ਹੱਟੀ ਹੈ ਜਿੱਥੋਂ ਆਪਾਂ ਸੌਦਾ ਪੱਤਾ ਲਿਆ ਲੈ ਆਈਏ। ਹਰੇਕ ਬ੍ਰੈਂਡਡ ਨਹੀਂ ਪਾਉਂਦਾ, ਅਤੇ ਬਾਹਰਲੇ ਮੁਲਕਾਂ ਵਾਲੇ ਸਗੋਂ ਜ਼ਿਆਦਾ ਧਿਆਨ ਰੱਖਦੇ ਆ ਵੀ ਕਿੱਥੋਂ ਸਸਤਾ ਕ ਲੀੜਾ ਕੱਪੜਾ ਮਿਲੇ ਤਾਂ ਉਹ ਪਾਈਏ, ਹੈ ਨਾ। ਹੁਣ ਇੰਡੀਆ ਵਿੱਚ ਮੈਂ ਵੀਡੀਓ ਹੀ ਦੇਖੀਆਂ ਅਤੇ ਬੀਬੀਆਂ ਭੈਣਾਂ, ਹੈ ਨਾ, ਛੋਟੀਆਂ ਵੱਡੀਆਂ ਬਿਊਟੀ ਪਾਰਲਰ ਤੋਂ ਤਿਆਰ ਹੁੰਦੀਆਂ ਆ, ਨਹੁੰ ਲਵਾਉਂਦੀਆਂ ਆ, ਮਹਿੰਦੀ ਲਵਾਉਂਦੀਆਂ, ਅਤੇ ਜਿਹੜੀਆਂ ਵਿਚਾਰੀਆਂ ਭਾਵੇਂ ਕਿੰਨੀਆਂ ਪੁਰਾਣੀਆਂ ਇੱਥੇ ਆਈਆਂ, ਉਹ ਵਿਚਾਰੀਆਂ ਆਪੇ ਹੀ ਸੁਰਮਾ ਪਾ ਲੈਂਦੀਆਂ, ਲਿਪਸਟਿਕ ਲਾ ਲੈਂਦੀਆਂ, ਫੇਅਰ ਲਵਲੀ ਲਾ ਲੈਂਦੀਆਂ ਜਦੋਂ ਪਾਰਟੀ 'ਤੇ ਜਾਣਾ ਹੁੰਦਾ। ਅਤੇ ਬਹੁਤ ਘੱਟ ਆ ਜਿਹੜੀਆਂ ਕਿ ਬਾਹਰੋਂ ਤਿਆਰ ਹੁੰਦੀਆਂ ਆ, ਉੱਦਾਂ ਹੀ ਚੱਲ ਜਾਂਦੀਆਂ। ਇਹ ਜਿੱਦਾਂ ਸੱਚਾਈ ਆ, ਕਈਆਂ ਥਾਵਾਂ 'ਤੇ ਹੁੰਦੀਆਂ ਵੀ ਹੋਣਗੀਆਂ, ਪਰ ਬਹੁਤ ਜਿੱਦਾਂ ਘੱਟ। ਹੂੰ ਇੰਡੀਆ 'ਚ ਅੱਜ ਅੱਜ ਦੇ ਜ਼ਮਾਨੇ ਵਿੱਚ ਫੈਸ਼ਨ ਜ਼ਿਆਦਾ ਆ, ਅਤੇ ਪਤਾ ਨਹੀਂ ਪੈਸਾ ਆਉਂਦਾ ਵੀ ਕਿੱਥੋਂ, ਕਿਸ ਤਰ੍ਹਾਂ, ਹੈ ਨਾ। ਚਲੋ ਹੁਣ ਤਾਂ ਕੁੜੀਆਂ ਮੁੰਡੇ ਇੰਡੀਆ 'ਚ ਵੀ ਸੈਲਫ ਡਿਪੈਂਡ ਹੋ ਗਏ, ਹੈ ਨਾ, ਕਿਉਂਕਿ ਹੁਣ ਛੋਟੇ ਛੋਟੇ ਕੰਮ ਕੁੜੀਆਂ ਸਿੱਖਦੀਆਂ, ਜਿਹ 'ਚ ਮੈਨੂੰ ਖੁਸ਼ੀ ਵੀ ਬੜੀ ਹੁੰਦੀ ਆ, ਹੈ ਨਾ, ਵੀ ਮਹਿੰਦੀ ਲਾਉਣੀ, ਬਰਾਈਡਲ ਨੂੰ ਤਿਆਰ ਕਰਨਾ, ਹੈ ਨਾ, ਵਾਲ ਵੁਲ ਬਣਾਉਣੇ। ਆਪਾਂ ਤਾਂ ਜੇ ਕੋਈ ਮੇਰੇ ਰਿਸ਼ਤੇਦਾਰਾਂ ਦੀ ਕੁੜੀ ਵੀ, ਆਪਾਂ ਤਾਂ ਉਹਨੂੰ ਕਿਹਾ ਵੀ ਭੈਣੇ ਧੀਏ ਤੂੰ ਬਿਊਟੀ ਪਾਰਲਰ ਦਾ ਸਿੱਖ, ਮਹਿੰਦੀ ਮੁੰਦੀ ਲਾਉਣੀ ਸਿੱਖ। ਇਹ ਇੱਕ ਤੇਰਾ ਸਾਈਡ 'ਤੇ ਬਿਜ਼ਨਸ ਹੀ ਆ ਜਿਹੜੇ ਤੂੰ ਬਾਹਰਲੇ ਮੁਲਕਾਂ 'ਚ ਵੀ ਜਾਵੇਂਗੀ। ਜੇ ਕੋਈ ਮੇਰੇ ਲਾਈਵ 'ਚ ਵੀ ਕੋਈ ਕਿਸੇ ਦੀ ਧੀ, ਭੈਣ, ਮਾਂ, ਬੱਚੀ, ਕੋਈ ਮੁੰਡਾ ਵੀ ਸੁਣਦਾ, ਕਿਸੇ ਦਾ ਡੈਡੀ ਵੀ ਸੁਣਦਾ, ਉਹ ਵੀ ਆਪਣੀਆਂ ਧੀਆਂ ਨੂੰ ਜੇ ਬਾਹਰ ਭੇਜਣਾ ਚਾਹੁੰਦੇ ਆ, ਪਰ ਸੋਚ ਸਮਝ ਕੇ ਭੇਜੋ, ਸੇਫ ਹੋਣ, ਹੈ ਨਾ। ਅਤੇ ਕਈ ਇਸ ਤਰ੍ਹਾਂ ਦੀਆਂ ਵੀਡੀਓ ਹੁੰਦੀਆਂ ਤਾਂ ਡਰਾ ਹੀ ਦਿੰਦੀਆਂ, ਕਿਉਂਕਿ ਬੱਚਿਆਂ ਨੂੰ ਮਿਸਯੂਸ ਬਹੁਤ ਕੀਤਾ ਜਾਂਦਾ, ਹੈ ਨਾ। ਪੈਸੇ ਦੀ ਖਾਤਰ ਕਈ ਕੁਛ ਕਰਨਾ ਪੈਂਦਾ, ਗਲਤ ਕੰਮ ਜਿਹੜੇ ਉਹ ਕਰਨਾ ਨਹੀਂ ਚਾਹੁੰਦੀਆਂ, ਪਰ ਸੋਚ ਸਮਝ ਕੇ। ਪਰ ਆਪਾਂ ਤਾਂ ਕਹਿੰਦੇ ਜਿਨ੍ਹਾਂ ਨੇ ਆਪਣੇ ਖਾਸ ਕਰਕੇ ਧੀਆਂ ਨੂੰ ਬਾਹਰ ਭੇਜਣਾ, ਉਹਨਾਂ ਨੂੰ ਛੋਟੇ ਛੋਟੇ ਕੋਰਸ ਕਰਾ ਕੇ ਭੇਜੋ ਪੜ੍ਹਾਈ ਦੇ ਨਾਲ ਨਾਲ। ਪੜ੍ਹਾਈ ਆਪਣੀ ਜਗ੍ਹਾ, ਹੱਥਾਂ 'ਤੇ ਮਹਿੰਦੀ ਲਾਉਣੀ ਸਿਖਾਓ ਉਹਨਾਂ ਬੱਚਿਆਂ ਨੂੰ। ਜ਼ਰੂਰੀ ਨਹੀਂ ਹੈਗਾ ਤੁਸੀਂ ਉਹ ਤਾਂ ਲਾਇਸੈਂਸ ਹੀ ਦਵਾਉਣਾ। ਜੇ ਕਿ ਪਿੰਡ 'ਚ ਕਿਸੇ ਦੀ ਦੁਕਾਨ ਵਗੈਰਾ, ਹੱਟੀ ਵਗੈਰਾ ਖੁੱਲ੍ਹੀ ਜਾਂ ਕਿਸੇ ਨੂੰ ਆਉਂਦਾ, ਉਹਦੇ ਤੋਂ ਹੀ ਸਿੱਖਣ ਵਾਸਤੇ ਭੇਜ ਦਿਓ। ਸੂਟ ਸੀਣੇ ਸਿੱਖੋ, ਨਿੱਕੇ ਨਿੱਕੇ ਕੰਮ, ਨਹੁੰ ਲਾਉਣੇ ਸਿੱਖੋ, ਮਹਿੰਦੀ ਲਾਉਣੀ ਸਿੱਖੋ, ਵੇ ਵਾਲ ਬਣਾਉਣੇ, ਬਰਾਈਡਲ ਨੂੰ, ਵਿਆਹ ਵਾਲੀ ਬੱਚੀ ਨੂੰ ਤਿਆਰ ਕਰਨਾ ਸਿੱਖੋ। ਇੱਦਾਂ ਦੇ ਕੰਮ 'ਚ ਬਾਹਰਲੇ ਮੁਲਕਾਂ 'ਚ ਪੈਸਾ ਹੈਗਾ, ਕਿਉਂਕਿ ਇਹ ਕੰਮ, ਇਹ ਵੀ ਇੱਕ ਡਿਗਰੀ ਕਹਿ ਸਕਦੇ, ਕਲਾ ਹੀ ਹੈ ਜਿਹੜੀ ਤੁਹਾਨੂੰ ਆਵੇ ਤਾਂ ਬਹੁਤ ਵਧੀਆ, ਹੈ ਨਾ। ਹਾਂ, ਕਿਉਂਕਿ ਕੰਮ ਬਾਹਰ ਮਿਲੇ ਨਾ ਮਿਲੇ, ਤੁਸੀਂ ਇਹ ਘਰ ਬੈਠੇ ਕਰ ਸਕਦੇ ਆ। ਕੋਈ ਤੁਹਾਨੂੰ ਹੱਟੀ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਸਮਾਨ ਇੰਡੀਆ ਤੋਂ ਲੈ ਕੇ ਜਾਵੋ ਦੋ ਤਿੰਨ ਮਹੀਨਿਆਂ ਦਾ, ਕਿਉਂਕਿ ਮਹਿੰਦੀ ਤੇ ਜਿਹੜੀ ਕੂਪ ਜਿਹੀ 'ਚ ਮਿਲਦੀ, ਉਹ ਤੇ ਮੇਰੇ ਹਿਸਾਬ 'ਤੇ ਜੇ ਪੁਰਾਣੀ ਹੋ ਜੇ ਤਾਂ ਉਹਦਾ ਰੰਗ ਨਹੀਂ ਚੜ੍ਹਦਾ, ਹੈ ਨਾ। ਇੱਥੇ ਵੀ ਕਈ ਵਾਰੀ ਦੁਕਾਨਾਂ ਤੋਂ ਮਿਲਦੀ ਆ, ਮਾਸਾ ਰੰਗ ਨਹੀਂ ਚੜ੍ਹਦਾ। ਅਤੇ ਦੋ ਤਿੰਨ ਮਹੀਨਿਆਂ ਦਾ ਸਮਾਨ ਲੈ ਕੇ ਜਾਓ, ਜਿਹੜੀ ਵੀ ਤੁਸੀਂ ਚੀਜ਼ ਸਿੱਖੀ ਆ, ਬਾਅਦ 'ਚ ਘਰਦਿਆਂ ਤੋਂ ਮੰਗਾ ਲਓ ਇੰਡੀਆ ਤੋਂ, ਕਿਉਂਕਿ ਬਾਹਰਲੇ ਮੁਲਕਾਂ 'ਚ ਤਾਂ ਤੁਹਾਨੂੰ ਡਾਲਰਾਂ 'ਚ ਹੀ ਖਰੀਦਣਾ ਪੈਂਦਾ। ਇਹ ਮੇਰਾ ਕੀ ਕਹਿੰਦੇ ਹੁੰਦੇ ਆ, ਮੁਫਤ ਵਿੱਚ ਸਲਾਹ ਆ। ਅਤੇ ਬਹੁਤ ਰਿਸ਼ਤੇਦਾਰਾਂ ਨੇ ਸਾਡਿਆਂ ਨੇ ਜਿਸ ਤਰ੍ਹਾਂ ਉਹਨਾਂ ਕੁੜੀਆਂ ਨੇ ਕਈ ਮਹਿੰਦੀ ਲਾਉਣੀ ਸਿੱਖਦੀਆਂ ਹਾਂ, ਵਾਲ ਬਣਾਉਣੇ, ਹੈ ਨਾ, ਲਾਈਕ ਕਹਿ ਸਕਦੇ ਹਾਂ ਵਿਆਹ ਵਾਲੀ ਕੁੜੀ ਨੂੰ ਤਿਆਰ ਕਰਨਾ। ਤੁਸੀਂ ਕਹਿਣਾ ਇਹ ਰਿਪੀਟ ਕਰਦੀ ਰਹਿੰਦੀ ਆ, ਪਰ ਮੈਨੂੰ ਆ ਵੀ ਚਲੋ ਕੋਈ ਮੇਰੀ ਰਿਸ਼ਤੇਦਾਰਨੀ ਨਹੀਂ ਹੈਗੀ, ਕਿਸੇ ਦਾ ਭਲਾ ਹੀ ਹੋ ਜੂਗਾ, ਕਿਉਂਕਿ ਜਿਹੜੇ ਬਾਹਰ ਪਹਿਲੀ ਵਾਰ ਜਾਂਦੇ ਉਹਨਾਂ ਨੂੰ ਨਹੀਂ ਵੀ ਪਤਾ ਲੱਗਦਾ, ਸਾਡੇ ਵਰਗਿਆਂ ਨੂੰ ਕੀ ਪਤਾ ਸੀਗਾ, ਹੈ ਨਾ। ਯਾ ਅਤੇ ਇੰਡੀਆ ਵਿੱਚ ਕਈ ਕੁੜੀਆਂ ਘਰ ਦੇ ਕੰਮ ਕਾਰ ਕਾਰ ਘੱਟ ਕਰਦੀਆਂ, ਮੁੰਡੇ ਵੀ ਘੱਟ ਕਰਦੇ ਆ। ਅਤੇ ਬਾਹਰ ਦੇ ਮੁਲਕਾਂ ਵਿੱਚ ਤਾਂ ਭਈ ਜੇ ਪੈਲੀਆਂ ਦਾ ਕੰਮ ਮਿਲੇ, ਕੁੜੀ ਹੋਵੇ ਮੁੰਡਾ ਹੋਵੇ, ਉਹ ਵੀ ਕਰਨਾ ਪੈਣਾ। ਪੋਚਾ ਲਾਉਣ ਦਾ ਮਿਲੇ, ਉਹ ਵੀ ਕਰਨਾ ਪੈਣਾ। ਟੋਇਲਟ ਸਾਫ਼ ਕਰਨ ਦਾ ਮਿਲੇ, ਉਹ ਵੀ ਕਰਨਾ ਪੈਣਾ, ਹੈ ਨਾ। ਅਤੇ ਢਿੱਡ ਲਈ ਕਰਨਾ ਪੈਂਦਾ, ਬਿੱਲ ਬੱਤੀਆਂ ਲਈ, ਰੋਟੀ ਪਾਣੀ ਲਈ ਕਰਨਾ ਪੈਂਦਾ, ਹੈ ਨਾ। ਅਤੇ ਇਹ 'ਚ ਕੋਈ ਸੰਗ ਸ਼ਰਮ ਵਾਲੀ ਗੱਲ ਨਹੀਂ। ਪਰ ਜਿਨ੍ਹਾਂ ਦਾ ਰੋਟੀ ਪਾਣੀ ਇੰਡੀਆ ਵਧੀਆ ਵਧੀਆ ਚੱਲਦਾ, ਉਹਨਾਂ ਨੂੰ ਬਾਹਰ ਧੱਕੇ ਖਾਣ ਦੀ ਲੋੜ ਨਹੀਂ ਕੁੜੀਆਂ ਮੁੰਡਿਆਂ ਨੂੰ ਇੰਡੀਆ 'ਚ ਹੀ। ਹੁਣ ਤਾਂ ਬਹੁਤ ਅਵੇਅਰਨੈਸ ਆ ਗਈ ਹੈ ਬਹੁਤ। ਜਿਨ੍ਹਾਂ ਦੇ ਕੋਈ ਵੱਡੇ ਵਡੇਰੇ ਬਾਹਰ ਗਏ, ਉਹਨਾਂ ਨੇ ਦੱਸਿਆ ਵੀ ਬਾਹਰ ਕਿੱਦਾਂ ਅੱਠ ਅੱਠ ਦਸ ਦਸ ਘੰਟੇ ਲਾਉਣੇ ਪੈਂਦੇ ਆ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੰਮ ਤੋਂ ਕੱਢ ਦੇਣਾ, ਹੈ ਨਾ। ਅਤੇ ਨਿੱਕਿਆਂ ਨਿੱਕਿਆਂ ਨੂੰ ਹੀ ਫਿਰ ਡਿਪਰੈਸ਼ਨ ਦੀਆਂ ਗੋਲੀਆਂ ਖਾਣੀਆਂ ਪੈਂਦੀਆਂ, ਅਟੈਕ ਹੋ ਜਾਂਦੇ ਨੇ। ਮੈਂ ਬਹੁਤ ਖਬਰਾਂ ਸੁਣੀਆਂ ਵੀ ਜਿਹੜੇ ਯੰਗ ਯੰਗ ਮੁੰਡੇ ਕੁੜੀਆਂ ਤੇਈ ਚੌਵੀ ਸਾਲ ਦੇ, ਉਹਨਾਂ ਨੂੰ ਅਟੈਕ ਹੁੰਦੇ। ਕਿਉਂ ਹੁੰਦੇ ਨੇ? ਕਿਉਂਕਿ ਇੱਕ ਉਹਨਾਂ 'ਤੇ ਪੜ੍ਹਾਈ ਦਾ ਪ੍ਰੈਸ਼ਰ, ਦੂਜਾ ਕੰਮ ਨਹੀਂ ਮਿਲਦਾ ਸਾਲ ਸਾਲ ਦੋ ਦੋ ਸਾਲ ਕੈਨੇਡਾ ਵਿੱਚ, ਅਤੇ ਫਿਰ ਵਿਚਾਰੇ ਪੜ੍ਹਾਈ ਦਾ ਖਰਚਾ ਕਿਸ ਤਰ੍ਹਾਂ ਚੱਕਣ, ਰਹਿਣ ਸਹਿਣ ਦਾ ਕਿਸ ਤਰ੍ਹਾਂ ਖਰਚਾ ਚੱਕਣ, ਅਤੇ ਫਿਰ ਨਾਲ ਇਹ ਵੀ ਨਹੀਂ ਪਤਾ ਹੁੰਦਾ ਵੀ ਜਿਹੜੀ ਤੁਹਾਡੇ ਨਾਲ ਸੰਗਤ ਰਹਿੰਦੀ ਉਹ ਕਿਸ ਤਰ੍ਹਾਂ ਦੀ ਆ, ਹੈ ਨਾ। ਕਿਉਂਕਿ ਕੋਈ ਕਿਤੋਂ ਆਇਆ ਹੁੰਦਾ, ਕੋਈ ਕਿਤੋਂ ਆਇਆ ਹੁੰਦਾ। ਯਪ, ਕਈ ਤਾਂ ਸੁਣਨ 'ਚ ਆਇਆ ਵੀ ਪੈਸੇ ਪੂਸੇ ਵੀ ਚੋਰੀ ਕਰ ਲੈਂਦੇ ਵਿਚਾਰਿਆਂ ਦੇ, ਜੇ ਕਿਤੇ ਕਿਸੇ ਨੇ ਲੁਕਾ ਲਕੂ ਕੇ ਰੱਖੇ ਹੁੰਦੇ। ਵੀਡੀਓ ਦੇਖੀਆਂ ਆਪਾਂ ਤੇ। ਮੈਂ ਜੀ ਅਮਰੀਕਾ ਤੋਂ ਰਹਿਣ ਬੋਲਣ ਡਈ ਹਾਂ, ਕੈਲੀਫੋਰਨੀਆ। ਹਾਂਜੀ, ਮੈਂ ਠੀਕ, ਤੁਸੀਂ?